ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਕਾਫੀ ਕਲਾਇੰਟ ਦੇ ਮੈਸੇਜ ਆ ਰਹੀ, ਭਾਜੀ ਕਾਟਨ ਦੇ ਵਿੱਚ ਕੁਝ ਲੈ ਕੇ ਆਓ, ਸਮਰ ਦੇ ਅਕੋਰਡਿੰਗ ਸਾਨੂੰ ਆਰਟੀਕਲ ਚਾਹੀਦੇ ਨੇ ਵਧੀਆ ਵਧੀਆ। ਸੋ ਬੜੇ ਪਿਆਰੇ ਪਿਆਰੇ ਆਰਟੀਕਲ ਆਏ ਨੇ। ਸੋ ਡਿਜ਼ਾਈਨ ਇੱਕ ਤੋਂ ਇੱਕ ਆਏ ਨੇ। ਵੀਡੀਓ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ। ਵਿਦ ਪ੍ਰਾਈਸ ਮੈਂਸ਼ਨ ਕਰਕੇ ਜਾਊਂਗਾ। ਡਿਜ਼ਾਈਨ ਸਾਰੇ ਸੋਹਣੇ ਨੇ, ਪ੍ਰਿੰਟ ਦੇ ਉੱਤੇ ਵਰਕ ਆਏ ਨੇ, pure ਕਾਟਨ ਦੀ ਆਈਟਮ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਪਹਿਲਾ ਡਿਜ਼ਾਈਨ ਮੈਂ ਓਪਨ ਕਰਨ ਜਾ ਰਿਹਾ ਜੀ, ਬੜਾ ਸੋਹਣਾ ਡਿਜ਼ਾਈਨ। ਵੀਡੀਓ ਲਾਸਟ ਤੱਕ ਦੇਖਿਓ, ਇੱਕ ਤੋਂ ਇੱਕ ਡਿਜ਼ਾਈਨ ਹੋਣਗੇ। ਆ ਚੈੱਕ ਕਰੋ ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਇਹਦੇ ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਜ਼ਬਰਦਸਤ ਆ। ਆ ਚੈੱਕ ਕਰੋ ਕਿੰਨੀ ਸੋਹਣੀ ਆਈਟਮ ਹੈ। ਪ੍ਰਿੰਟ ਦੇ ਉੱਤੇ ਆ ਰਿਹਾ ਸਾਰਾ ਵਰਕ, ਥ੍ਰੈਡ ਵਰਕ ਦਾ ਕੰਮ ਹੈ, ਘੇਰੇ ਤੇ ਬਹੁਤ ਸੋਹਣਾ ਕੰਮ ਹੈ, ਗਰਲਿਸ਼ ਲੁੱਕ ਵੀ ਹੈ, ਜਿਹੜਾ ਮਰਜ਼ੀ ਪਾ ਸਕਦਾ। ਸਭ ਤੋਂ ਵੱਡੀ ਗੱਲ, ਕੋਈ ਮਰਜ਼ੀ ਵੇਅਰ ਕਰ ਲੇ ਚੀਜ਼, ਬਾਹਰ ਅੰਦਰ ਪਾਓ, ਜਿਵੇਂ ਮਰਜ਼ੀ ਪਾਓ। Pure cotton, premium quality. ਅਗਰ ਲਾਈਨਿੰਗ ਲਵਾਣੀ ਹੈ ਤੁਹਾਡੀ ਚੁਆਇਸ ਹੈ, ਵੈਸੇ ਲਾਈਨਿੰਗ ਦੀ ਜ਼ਰੂਰਤ ਨਹੀਂ, ਵਿਦਆਊਟ ਲਾਈਨਿੰਗ ਸੂਟ ਨੇ, pure ਕਾਟਨ ਹੈ। ਸੋ ਦੁਪੱਟਾ ਵੀ ਪਿਓਰ ਮੋਡਾਲ ਦਾ, ਪ੍ਰੀਮੀਅਮ ਕੁਆਲਿਟੀ ਆਏਗੀ, ਨਾਲ ਦੁਪੱਟਾ ਆਏਗਾ ਪਿਓਰ ਓਰੀਜਨਲ ਮੋਡਾਲ ਦਾ, ਸੌਫਟ ਕੁਆਲਿਟੀ ਦਾ ਦੁਪੱਟਾ, ਡਿਜੀਟਲ ਪ੍ਰਿੰਟ ਦਾ। ਸੋ ਸ਼ੇਡ ਆਏ ਆ ਇਹਦੇ ਵਿੱਚ, ਡਿਜ਼ਾਈਨ ਦੇ ਵਿੱਚ ਚਾਰ ਚਾਰ ਰੰਗ ਆਏ ਆ, ਚਾਰ ਤੋਂ ਪੰਜ ਡਿਜ਼ਾਈਨ ਲੈ ਕੇ ਆਏ ਆ। ਸਾਰਿਆਂ ਨੂੰ ਬੇਨਤੀ ਹੈ ਬਸ ਵੀਡੀਓ ਲਾਸਟ ਤੱਕ ਦੇਖਿਓ ਤੇ ਆਪਣਾ YouTube channel subscribe ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਸਭ ਨੂੰ ਮੇਰੀ ਬੇਨਤੀ ਹੈ। ਸੋ ਲਓ ਜੀ, ਕਿਹੜੇ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਲਓ ਜੀ, ਸਾਰਿਆਂ ਦੇ ਕਮੈਂਟ ਦੇ ਰਿਪਲਾਈ ਹੋਣਗੇ। ਆਹ ਲਓ, ਸੈਕਿੰਡ ਸ਼ੇਡ ਆ ਰਿਹਾ, ਬੜਾ ਪਿਆਰਾ ਪਿੰਕ ਕਲਰ ਆ ਆ ਰਿਹਾ। ਪਿੰਕ ਸ਼ੇਡ ਬਹੁਤ ਸੋਹਣਾ ਸ਼ੇਡ ਹੈ। ਆ ਆਏਗਾ ਪਿੰਕ ਸ਼ੇਡ ਜੀ, ਪਿੰਕ ਸ਼ੇਡ ਬੜਾ ਪਿਆਰਾ ਹੈ, ਲਾਜਵਾਬ ਕਲਰ ਹੈ। ਆ ਆ ਰਿਹਾ ਪਿੰਕ ਸ਼ੇਡ। ਦੁਪੱਟਾ ਮੈਂ ਓਪਨ ਕਰਕੇ ਦਿਖਾ ਰਿਹਾ ਤੁਹਾਨੂੰ। ਇੱਕ ਸ਼ੇਡ ਆਊਗਾ ਜੀ ਇਹਦੇ ਵਿੱਚ ਇੱਕ ਬੜਾ ਸੋਹਣਾ ਮਸਟਰਡ ਗੋਲਡਨ ਜਿਹਾ ਸ਼ੇਡ। ਆ ਲਓ, ਆ ਰਿਹਾ ਮਸਟਰਡ ਗੋਲਡਨ ਕਲਰ, ਲਾਜਵਾਬ ਸ਼ੇਡ ਜੀ, ਲਾਜਵਾਬ ਸ਼ੇਡ। ਕਲਰ ਸਾਰੇ ਸੋਹਣੇ, ਮੈਂ ਓਪਨ ਕਰਕੇ ਜਾਊਂਗਾ। ਚਾਰ ਚਾਰ ਰੰਗ ਨੇ, ਚਾਰੇ ਚਾਰੇ ਰੰਗ ਓਪਨ ਕਰਾਂਗਾ। ਬਸ ਸਭ ਨੂੰ ਬੇਨਤੀ ਹੈ ਕਿ ਫੋਟੋ ਨਾ ਮੰਗਿਓ, ਆਪਣਾ ਵੀਡੀਓ ਜੀ ਸਿਲੈਕਟ ਕਰ ਲਿਓ, ਕਿਉਂਕਿ ਮੈਂ ਤਾਂ ਹੀ ਸਾਰੇ ਪੀਸ ਓਪਨ ਕਰ ਰਿਹਾ ਕਿ ਫੋਟੋ ਦੀ ਮੇਰੇ ਤੋਂ ਵੇਖੋ ਕਲਿੱਕ ਨਹੀਂ ਹੁੰਦੀ ਫੋਟੋ ਬਹੁਤ, ਕਿਉਂਕਿ ਟਾਈਮ ਬਹੁਤ ਸ਼ਾਰਟ ਹੁੰਦਾ ਮੇਰੇ ਤੋਂ। ਬਾਈ ਇੱਕ ਵੀਡੀਓ ਬਣਾਉਣ ਦਾ ਟਾਈਮ ਹੁੰਦਾ, ਉਹ ਮੈਂ ਬਣਾਉਣਾ। ਹਾਂ, ਅਗਰ ਇਨ ਕੇਸ ਤੁਸੀਂ ਵੀਡੀਓ ਕਾਲ ਤੇ ਦੇਖਣਾ ਚਾਹੁੰਦੇ ਤਾਂ ਦੇਖ ਸਕਦੇ ਹੋ, ਨੋ ਪ੍ਰੋਬਲਮ, ਜਦੋਂ ਮਰਜ਼ੀ। ਆ ਲਓ, ਇੱਕ ਸ਼ੇਡ ਆ ਰਿਹਾ ਬੜਾ ਪਿਆਰਾ ਫਰੋਜ਼ੀ ਸ਼ੇਡ, ਸੀ ਗ੍ਰੀਨ ਫਰੋਜ਼ੀ ਦਾ ਕਲਰ। ਕਲਰ ਤੁਸੀਂ ਕੋਈ ਵੀ ਬਾਈ ਕਰ ਲਿਓ, ਸਾਰੇ ਰੰਗ ਬੜੇ ਜ਼ਬਰਦਸਤ ਨੇ। ਆ ਲਓ, ਆ ਆ ਰਿਹਾ ਕਲਰ ਇਸ ਦਾ ਸਕਾਈ ਫਰੋਜ਼ੀ ਜਿਹਾ ਕਲਰ, ਬੜਾ ਪਿਆਰਾ ਕਲਰ ਹੈ। ਗਰਮੀਆਂ ਵਾਲੇ ਕਲਰ ਨੇ, ਗਰਮੀਆਂ ਵਾਲਾ ਸਟੱਫ ਹੈ, ਪ੍ਰੀਮੀਅਮ ਕੁਆਲਿਟੀ ਹੈ। ਬਾਹਰ ਅੰਦਰ ਜਿਵੇਂ ਮਰਜ਼ੀ ਛੋਟੇ ਮੋਟੇ ਫੰਕਸ਼ਨ 'ਚ ਵੀ ਤੁਸੀਂ ਆਈਟਮ ਪਾ ਸਕਦੇ ਹੋ, ਬੜੀ ਪਿਆਰੀ ਆਈਟਮ ਹੈ। ਸੋ ਇਸ ਦਾ ਪ੍ਰਾਈਸ ਜਿਹੜਾ ਰਹੇਗਾ ਜੀ, ਇਸ ਦਾ ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ ਜੀ ਅਠਾਰਾਂ ਸੌ ਪੰਜਾਹ ਰੁਪਏ। ਅਠਾਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਸੋ ਆਪਦਾ ਸਕਰੀਨਸ਼ਾਟ ਲਈ ਚੱਲਿਓ, ਅਠਾਰਾਂ ਸੌ ਪੰਜਾਹ ਰੁਪਏ ਇਸ ਦਾ ਪ੍ਰਾਈਸ ਹੈ।
ਨੈਕਸਟ ਡਿਜ਼ਾਈਨ ਆ ਰਿਹਾ, ਬੜਾ ਸ਼ਾਨਦਾਰ ਡਿਜ਼ਾਈਨ ਜੀ, ਅਲਟੀਮੇਟ ਡਿਜ਼ਾਈਨ ਲੈ ਕੇ ਆਇਆ। ਆ ਚੈੱਕ ਕਰੋ, ਇਹਦੇ ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਬੜੇ ਜ਼ਬਰਦਸਤ। ਡਿਜ਼ਾਈਨ ਓਕੇ ਰਿਪੋਰਟ ਹੈ, ਸੁਪਰ ਹਿੱਟ ਡਿਜ਼ਾਈਨ ਹੈ। ਆ ਲਓ, ਪ੍ਰਿੰਟ ਆ ਰਿਹਾ, ਪ੍ਰਿੰਟ ਦੇ ਉੱਤੇ ਡਿਜ਼ਾਈਨਿੰਗ ਚੈੱਕ ਕਰੋ। ਪ੍ਰਿੰਟ ਦੇਖੋ, ਕਿੰਨੀ ਪਿਆਰੀ ਪ੍ਰਿੰਟਿੰਗ ਬਣੀ ਹੋਈ ਹੈ। ਉੱਪਰ ਸਾਰਾ ਆਰੀ ਦਾ ਕੰਮ ਕਰਿਆ ਹੋਇਆ। ਵਰਕ ਦਿਖਾਓ ਭਾਜੀ, ਫਲਾਵਰ ਦੇ ਵਿੱਚ ਆਰੀ ਵਰਕ, ਪ੍ਰੋਪਰ ਸਲੀਵਸ ਤੇ ਬ- ਆ ਰਿਹਾ ਡਿਜ਼ਾਈਨ, ਫਰੰਟ ਤੇ ਬੈਕ ਤੇ ਪ੍ਰਿੰਟਿੰਗ ਆਏਗੀ ਸਭ ਦੀ। ਸੋ ਬੜੀ ਪਿਆਰੀ ਆਈਟਮ ਬਣੀ ਹੋਈ ਹੈ, pure ਕਾਟਨ, ਪ੍ਰੀਮੀਅਮ ਕੁਆਲਿਟੀ। ਉਸ ਤੋਂ ਬਾਅਦ ਮੈਚਿੰਗ ਬਾਟਮ ਆ ਰਹੀ ਹੈ ਨਾਲ pure ਕਾਟਨ ਦੀ। ਜਿਹੜੀ ਬਾਟਮ ਹੁੰਦੀ ਆ, ਉਹ ਹੁੰਦੀ ਹੈ ਪੌਣੇ ਤਿੰਨ ਤੋਂ ਤਿੰਨ ਦੇ ਵਿੱਚ ਵਿੱਚ, ਕਈ ਵਾਰੀ ਢਾਈ, ਪੌਣੇ ਤਿੰਨ, ਤਿੰਨ ਦੇ ਵਿੱਚ ਵਿੱਚ ਹੁੰਦੀ ਹੈ। ਕਿਸੇ ਦੀ ਤਿੰਨ ਵੀ ਆ ਜਾਂਦੀ ਹੈ, ਕਿਸੇ ਦੀ ਢਾਈ ਵੀ ਆਉਂਦੀ ਹੈ, ਕਿਸੇ ਦੀ ਪੌਣੇ ਤਿੰਨ ਵੀ ਆ ਜਾਂਦੀ ਹੈ। ਢਾਈ ਤੋਂ ਪਲੱਸ ਹੀ ਹੋਊਗੀ। ਆ ਲਓ, ਆ ਦੁਪੱਟਾ ਚੈੱਕ ਕਰੋ, ਕਿਉਂਕਿ ਆ ਤੁਹਾਨੂੰ ਪਤਾ ਅੱਜ ਕੱਲ੍ਹ ਸਟ੍ਰੇਟ ਸਲਵਾਰਾਂ ਚੱਲਦੀਆਂ ਨੇ। ਆ ਲਓ, ਆਹ ਦੁਪੱਟਾ ਦੇਖੋ ਕਿੰਨਾ ਸੋਹਣਾ, ਡਿਜੀਟਲ ਪ੍ਰਿੰਟ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਹੋਏਗਾ। ਲਾਜਵਾਬ ਆਰਟੀਕਲ ਹੈ। ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਜ਼ਬਰਦਸਤ। ਇੱਕ ਸ਼ੇਡ ਆ ਰਿਹਾ ਇਸ ਦੇ ਵਿੱਚ ਗ੍ਰੇ ਨਾਲ ਫਰੋਜ਼ੀ ਦਾ ਕੰਬੋ, ਕੰਬੀਨੇਸ਼ਨ ਚੈੱਕ ਕਰੋ ਕਿੰਨਾ ਪਿਆਰਾ ਹੈ। ਯੂਨੀਕ ਕਲਰ ਕੰਬੀਨੇਸ਼ਨ ਹੈ, ਯੂਨੀਕ। ਦਿਖਾਓ ਭਾਜੀ ਰੋਮੀ, ਮਾੜਾ ਪ੍ਰੋਪਰ ਦਿਖਾਓ ਕਾਟਨ ਦੀ ਵੈਰਾਈਟੀ। ਆ ਦੇਖੋ, ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ। ਸ਼ੇਡ ਸਾਰੇ ਸੋਹਣੇ ਆ, ਵਿਦ ਪ੍ਰਾਈਸ ਮੈਂਸ਼ਨ ਕਰਕੇ ਜਾਊਂਗਾ। ਸਭ ਨੂੰ ਬੇਨਤੀ ਹੈ ਕਿ ਵੀਡੀਓ ਲਾਸਟ ਤੱਕ ਦੇਖਿਓ। ਆ ਦੇਖੋ, ਦੁਪੱਟਾ ਦੇਖੋ ਕਿੱਡਾ ਲਾਜਵਾਬ ਹੈ। ਆਏ ਹਾਏ ਹਾਏ, ਕੀ ਬਾਤ ਹੈ! ਤੁਸੀਂ ਪ੍ਰਿੰਟਿੰਗ ਦਾ ਦੇਖੋ, ਕਿੰਨੀ ਮਸਤ ਪ੍ਰਿੰਟਿੰਗ ਹੈ, ਫਲੋਰਸੈਂਟ ਪ੍ਰਿੰਟਿੰਗ ਹੈ। ਕਾਟਨ ਦੇ ਤੋਹਫੇ ਨੇ ਇਹ, ਪਿਓਰ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੈ। ਤੁਸੀਂ ਕੱਪੜਾ ਥੋੜੇ, ਮੈਂ ਕਹਿੰਦਾ ਮਲਾਈ ਨਾਲੋਂ ਸੌਫਟ ਫੈਬਰਿਕ ਹੈ, ਇੰਨਾ ਮੁਲਾਇਮ ਕੱਪੜਾ ਹੈ ਐਂਡ ਟੌਪ the quality. ਆ ਲਓ, ਸੈਕਿੰਡ ਸ਼ੇਡ ਦੇਖੋ ਕਿੰਨਾ ਪਿਆਰਾ, ਪਰਪਲ ਸ਼ੇਡ। ਵਾਹ ਜੀ ਵਾਹ! ਇਹ ਆ ਰਿਹਾ ਪਰਪਲ ਕਲਰ। ਕਲਰ ਦੇਖੋ ਕਿੰਨਾ ਗਜਬ ਕਲਰ ਹੈ। ਗਰਮੀਆਂ ਦੇ ਵੈਰਾਈਟੀ ਦੀ ਪ੍ਰੋਪਰ ਸ਼ੁਰੂਆਤ ਕਰਨ ਜਾ ਰਿਹਾ ਮੈਂ ਹੁਣ। ਆ ਲਓ, ਹੌਲੀ ਹੌਲੀ ਜਿਵੇਂ ਜਿਵੇਂ ਅੱਗੇ ਸਮਰ ਆਈ ਜਾਏਗਾ ਪ੍ਰੋਪਰ, ਉਦਾਂ ਹੀ ਉਦਾਂ ਵੈਰਾਈਟੀ ਪ੍ਰੋਪਰ ਆਈ ਜਾਏਗੀ। ਹਾਏ ਸ਼ੁਰੂਆਤ ਹੋਈ ਹੈ, ਸ਼ੁਰੂਆਤ ਦੇ ਵਿੱਚ ਜਿਹੜੇ ਨਵੇਂ ਡਿਜ਼ਾਈਨ ਆਏ ਨੇ, ਮੈਂ ਤੁਹਾਡੇ ਲਈ ਲੈ ਕੇ ਆਇਆ ਬੜੇ ਪਿਆਰੇ, ਕਿਉਂਕਿ ਕਾਫੀ ਕਸਟਮਰ ਦੇ ਮੈਨੂੰ ਮੈਸੇਜ ਆ ਰਹੀ, ਭਾਜੀ ਕਾਟਨ ਦੇ ਵਿੱਚ ਕੁਝ ਆਇਆ? ਕਿਉਂਕਿ ਕਾਫੀ ਕਲਾਇੰਟ ਸ਼ਾਪ ਤੇ ਵੀ ਆ ਰਹੇ ਸੀ, ਭਾਜੀ ਕਾਟਨ ਦੇ ਵਿੱਚ ਕੁਝ ਆਇਆ? ਲਓ ਜੀ, ਕਾਟਨ ਦੇ ਵਿੱਚ ਜਿਹੜੀ ਵੈਰਾਈਟੀ ਆਈ ਹੈ, ਉਹ ਨਾਲ ਦੀ ਨਾਲ ਤੁਹਾਡੇ ਅੱਗੇ ਆਪਾਂ ਪੇਸ਼ ਕਰ ਰਹੇ ਹਾਂ। ਸੋ ਆ ਚੈੱਕ ਕਰੋ ਇਸ ਦਾ ਦੁਪੱਟਾ। ਬਸ ਮੇਰੀ ਇੱਕ ਫੇਰ ਦੁਬਾਰਾ ਬੇਨਤੀ ਹੈ ਕਿ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਤੁਹਾਨੂੰ ਹਰ ਇੱਕ ਦੀ ਨੋਟੀਫਿਕੇਸ਼ਨ ਮਿਲਦੀ ਰਹੇ, ਕਿਉਂਕਿ ਹੁਣ ਲੌਂਗ ਨਵੀਆਂ ਤੋਂ ਨਵੀਆਂ ਵੈਰਾਈਟੀਆਂ ਤੁਹਾਨੂੰ YouTube ਤੇ ਮਿਲਣਗੀਆਂ ਦੇਖਣ ਨੂੰ। ਆ ਲਓ, ਚੈੱਕ ਕਰੋ ਕਿੰਨਾ ਪਿਆਰਾ ਆਰਟੀਕਲ। ਸੋ ਇੱਕ ਰੰਗ ਆ ਗਿਆ ਜੀ ਇਸ ਦੇ ਵਿੱਚ ਪਿੰਕ ਗਾਜਰੀ ਸ਼ੇਡ, ਇੱਕ ਆ ਗਿਆ ਜੀ ਪਰਪਲ ਸ਼ੇਡ, ਇੱਕ ਆ ਗਿਆ ਜੀ ਨਵਾਂ ਜਿਹਾ ਸ਼ੇਡ ਫਰੋਜ਼ੀ ਜਿਹਾ ਕਲਰ, ਇੱਕ ਆ ਗਿਆ ਜੀ ਆਹ ਵਾਲਾ ਸ਼ੇਡ। ਕਲਰ ਕੋਈ ਵੀ ਆਪਦਾ ਬਾਏ ਕਰ ਲਓ, ਸਾਰੇ ਰੰਗ ਸੋਹਣੇ ਨੇ। ਲੋ ਜੀ, ਨੈਕਸਟ ਡਿਜ਼ਾਈਨ ਆ ਰਿਹਾ, ਬੜਾ ਸ਼ਾਨਦਾਰ ਡਿਜ਼ਾਈਨ ਆ ਰਿਹਾ। ਚਾਰ ਰੰਗ ਲੈ ਕੇ ਆਇਆ, ਚਾਰੇ ਰੰਗ ਜ਼ਬਰਦਸਤ ਆ।
ਡਿਜ਼ਾਈਨਿੰਗ ਚੈੱਕ ਕਰ ਲਓ। ਪ੍ਰਾਈਸ ਇਸ ਦਾ ਰਹਿਣਾ ਫਲੈਟ ਰੇਟ ਜੀ, ਸਾਰਿਆਂ ਦਾ ਫਲੈਟ ਰੇਟ ਰਹੇਗਾ ਸਾਢੇ ਸਤਾਰਾਂ ਸੌ ਰੁਪਏ, ਸਤਾਰਾਂ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ। ਕੀ ਹੋਇਆ? ਆਨ ਨਹੀਂ ਹੈ। ਉਹ ਸੌਰੀ, ਸਾਢੇ ਅਠਾਰਾਂ ਸੌ, ਸਾਢੇ ਅਠਾਰਾਂ ਸੌ, ਹਾਂ, ਸਾਢੇ ਅਠਾਰਾਂ ਸੌ, ਭੁਲੇਖਾ ਲੱਗ ਗਿਆ। ਸਾਢੇ ਅਠਾਰਾਂ ਸੌ ਫਲੈਟ ਰੇਟ ਰਹੇਗਾ, ਸੌਰੀ। ਸੋ ਡਿਜ਼ਾਈਨ ਇੱਕ ਤੋਂ ਇੱਕ ਨੇ, ਥ੍ਰੈਡ ਵਰਕ ਦਾ ਕੰਮ ਹੈ ਸਾਰਾ ਪ੍ਰਿੰਟ ਦੇ ਉੱਤੇ। ਮਿਡਲ ਦੀ ਡਿਜ਼ਾਈਨਿੰਗ ਚੈੱਕ ਕਰੋ, ਘੇਰਾ ਬਹੁਤ ਸੋਹਣਾ। ਅਠਾਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਫਲੈਟ ਰੇਟ, ਅਠਾਰਾਂ ਸੌ ਪੰਜਾਹ ਰੁਪਏ। ਪ੍ਰੀਮੀਅਮ ਕੁਆਲਿਟੀ ਹੈ, ਹਲਕਾ ਫੁਲਕਾ ਵਰਕ ਕਰਿਆ ਹੈ, ਧਾਗੇ ਦਾ ਕੰਮ, pure cotton without lining suit ਬਣੇਗਾ, ਨਾਲ ਪਿਓਰ ਮੋਡਾਲ ਦਾ ਓਰੀਜਨਲ ਦੁਪੱਟਾ ਡਿਜੀਟਲ ਪ੍ਰਿੰਟ ਦਾ। ਆ ਚੈੱਕ ਕਰੋ, ਡਿਜ਼ਾਈਨ ਕਿੰਨਾ ਸ਼ਾਨਦਾਰ ਹੈ। ਸਾਢੇ ਅਠਾਰਾਂ ਸੌ ਰੁਪਏ ਫਲੈਟ ਰੇਟ ਆ ਸਾਰਿਆਂ ਦਾ। ਸੋ ਜਿਹੜੇ ਵੀ ਪੀਸ ਦਿਖਾ ਰਿਹਾ ਤੁਹਾਨੂੰ ਕਾਟਨ ਦੇ, ਸੋ ਵੀਡੀਓ ਲਾਸਟ ਤੱਕ ਦੇਖਿਓ, ਸਭ ਨੂੰ ਮੇਰੀ ਬੇਨਤੀ ਹੈ। ਆ ਲਓ, ਜਿਨ੍ਹਾਂ ਨੇ ਲੈਣੀ ਹੈ ਪ੍ਰੀਮੀਅਮ ਕੁਆਲਿਟੀ, ਦੇਖੋ ਇਹ ਪ੍ਰੀਮੀਅਮ ਕੁਆਲਿਟੀ ਦਾ ਸਟਾਕ ਆਇਆ, ਮੈਂ ਤੁਹਾਡੇ ਅੱਗੇ ਪੇਸ਼ ਕਰ ਰਿਹਾ। ਇਹ ਚੀਜ਼ ਇਹੋ ਜਿਹੀ ਹੈ, ਤੁਸੀਂ ਬਾਹਰ ਅੰਦਰ ਕਿਤੇ ਰਿਸ਼ਤੇਦਾਰੀ ਕਿਤੇ ਜਿਵੇਂ ਮਰਜ਼ੀ ਆਫਿਸ ਵੇਅਰ ਛੋਟੇ ਮੋਟੇ ਫੰਕਸ਼ਨ 'ਚ ਵੀ ਆਈਟਮ ਪਾ ਸਕਦੇ ਹੋ, ਜਿਵੇਂ ਕੋਈ ਸਮਰ ਦਾ ਫੰਕਸ਼ਨ ਆ ਜਾਂਦਾ ਹਨਾ, ਸੋ ਜਿਵੇਂ ਮਰਜ਼ੀ ਆਈਟਮ ਪਾ ਸਕਦੇ ਹੋ। ਸਭ ਤੋਂ ਵੱਡੀ ਗੱਲ ਇਹ ਆਈਟਮ ਹੀ ਐਸੀ ਹੈ ਜਿਹੜਾ ਮਰਜ਼ੀ ਪਾ ਲੇ, ਆਂਟੀਆਂ, ਚਾਚੀਆਂ, ਮਾਮੀਆਂ, ਤਾਈਆਂ, ਭੂਆ, ਕੁੜੀਆਂ, ਜਿਹੜਾ ਮਰਜ਼ੀ ਪਾ ਲੇ। ਆਰਟੀਕਲ ਲਾਜਵਾਬ ਨੇ ਸਾਰੇ। ਆ ਲਓ, ਕਿਉਂਕਿ ਹਰ ਏਜ ਦੇ ਵਿੱਚ ਇਹ ਆਈਟਮ ਵੇਅਰ ਹੁੰਦੀ ਹੈ, ਚਾਹੇ ਤੁਸੀਂ ਗਰਲਿਸ਼ ਲੁੱਕ ਚ ਪਾ ਲਓ, ਜਿਵੇਂ ਮਰਜ਼ੀ। ਮੈਂ ਕਹਿੰਦਾ ਓਕੇ ਰਿਪੋਰਟ ਸੂਟ ਨੇ ਇਹ, ਕਿਹੜਾ ਮਰਜ਼ੀ ਕੋਈ ਮਰਜ਼ੀ ਪਾ ਲੇ। ਕਲਰ ਦੇਖੋ, ਇੱਕ ਤੋਂ ਇੱਕ ਰੰਗ ਨੇ, ਡਿਜ਼ਾਈਨਿੰਗ ਸਭ ਤੋਂ ਘੈਂਟ ਹੈ। ਆ ਦਿਖਾਓ, ਪ੍ਰੋਪਰ ਆਰੀ ਵਰਕ ਕਰਿਆ ਹੋਇਆ, ਵਿੱਚ ਧਾਗੇ ਦਾ ਕੰਮ ਹੈ, ਵਰਕ ਵੀ ਕਰਿਆ ਹੋਇਆ, ਕੋਈ ਐ ਨਹੀਂ ਹੈਗਾ ਕੱਲਾ ਪ੍ਰਿੰਟ ਹੀ ਲੈ ਕੇ ਆਇਆ। ਦੇਖੋ, ਜੇ ਰੇਂਜ ਪ੍ਰਾਈਸ ਅਠਾਰਾਂ ਸੌ ਪੰਜਾਹ ਹੈ ਤਾਂ ਕੁਆਲਿਟੀ ਵੀ ਪ੍ਰੀਮੀਅਮ ਹੀ ਦਵਾਂਗੇ ਜੀ। ਇਹੀ ਆਈਟਮ ਤੁਹਾਨੂੰ ਬਾਈ ਸੌ ਪੰਜਾਹ ਤੋਂ ਘੱਟ ਨਹੀਂ ਮਿਲਦੀ ਮਾਰਕੀਟ ਦੇ ਵਿੱਚ, ਮੇਰੀ ਗਾਰੰਟੀ ਹੈ ਇਸ ਗੱਲ ਦੀ। ਬਾਈ ਸੌ ਪੰਜਾਹ ਤੋਂ ਘੱਟ ਆਈਟਮ ਨਹੀਂ ਮਿਲਦੀ। ਜਿਹੜਾ ਮਾਰਕੀਟ ਪ੍ਰਾਈਸ ਦੀ ਗੱਲ ਕਰਾਂ ਤਾਂ ਬਾਈ ਸੌ ਪੰਜਾਹ ਰੁਪਏ ਰੇਟ ਹੈ ਇਹਦਾ। ਆ ਦਿਖਾ ਦਿਓ ਭਾਵੇਂ, ਟੈਗ ਲੱਗਿਆ ਹੋਇਆ। ਬਾਈ ਸੌ ਪੰਜਾਹ ਰੁਪਏ ਮਾਰਕੀਟ ਰੇਟ ਹੈ ਇਹਦਾ। ਜਿਹੜਾ ਸਾਢੇ ਅਠਾਰਾਂ ਸੌ ਰੁਪਏ ਰੇਟ ਹੈ ਉਹ ਬਿਲਕੁਲ ਜੈਨੂਅਨ ਤੇ ਬਿਲਕੁਲ ਲੋ ਮਾਰਜਨ ਤੇ ਆਪਣਾ ਪ੍ਰਾਈਸ ਹੈ ਜੀ, ਕਿਉਂਕਿ ਇਹ ਚੀਜ਼ਾਂ ਕੁਆਂਟੀਟੀ ਵਿੱਚ ਸੇਲ ਹੁੰਦੀਆਂ ਨੇ, ਇਸ ਕਰਕੇ ਆਪਾਂ ਪਹਿਲੀ ਮਾਰਜਨ ਆਪਾਂ ਬਿਲਕੁਲ ਲੋ ਰੱਖਦੇ ਹਾਂ, ਕਿਉਂਕਿ ਸਾਡੇ ਤਾਂ ਉਨੀ ਕੁਆਂਟੀਟੀ ਸੇਲ ਹੋ ਜਾਣੀ ਹੈ। ਸੋ ਸਾਡਾ ਇਹ ਸਿਸਟਮ ਨਹੀਂ ਹੈਗਾ ਕਿ ਅਸੀਂ ਇੱਕੋ ਸੂਟ 'ਤੇ ਇੰਨੇ ਕਮਾ ਲੈਣੇ ਆ। ਅਸੀਂ ਤਾਂ ਦੋ ਸੌ ਢਾਈ ਸੌ ਕਮਾ ਕੇ ਆਪਾਂ ਗੇਮ ਖੇਡਣੀ ਆ ਬਸ ਇੰਨੇ ਦੀ। ਗਰਮੀਆਂ ਦੇ ਸਪੈਸ਼ਲ ਆਪਾਂ ਤੋਹਫੇ ਦੇਣੇ ਆ ਤੁਹਾਨੂੰ, ਨਾਲੇ ਉਹ ਵੀ ਦੇਣੇ ਆ ਓਪਨ ਚੈਲੰਜ ਰੇਟਾਂ ਤੇ। ਆਹ ਚੈੱਕ ਕਰੋ ਦੁਪੱਟੇ। ਸੂਟ ਤੁਹਾਡੇ ਲਈ ਆਏਗਾ, ਸੂਟ ਜੀ ਭਰ ਕੇ ਹੰਡਾਇਓ, ਗਰੰਟੀ ਹੈ, ਜਿਵੇਂ ਮਰਜ਼ੀ ਪਾਓ। pure ਕਾਟਨ, ਮੈਂ ਕਹਿੰਦਾ ਗਰਮੀ ਇੱਕ ਪਰਸੈਂਟ ਨਹੀਂ ਲੱਗੇਗੀ। ਅਗਰ ਲਾਈਨਿੰਗ ਲਵਾਣੀ ਆ ਉਹ ਤੁਹਾਡੀ ਇੱਛਾ ਹੈ, ਗ੍ਰੇਸ ਦੇ ਅਕੋਰਡਿੰਗ ਲਵਾ ਸਕਦੇ ਹੋ, ਵੀ ਜੇ ਤੁਸੀਂ ਕਹਿੰਦੇ ਹੋ ਵੀ ਹਾਂ ਸੂਟ ਦੀ ਗ੍ਰੇਸ ਹੋਰ ਜ਼ਿਆਦਾ ਬਣ ਜੇ ਹਨਾ, ਲਾਈਨਿੰਗ ਨਾਲ ਤਾਂ ਐ ਹੁੰਦਾ ਵੀ ਸੂਟ ਦੀ ਜਿੰਨ ਆਪਾਂ ਲਾਈਨਿੰਗ ਲਵਾਉਂਦੇ ਗ੍ਰੇਸ ਜ਼ਿਆਦਾ ਹੋ ਜਾਂਦੀ ਹੈ। ਸੋ ਲਓ ਜੀ, ਲਾਈਨਿੰਗ ਆਪਣੇ ਮਰਜ਼ੀ ਦੇ ਅਕੋਰਡਿੰਗ ਲਵਾ ਸਕਦੇ ਆ। ਜੇ ਕੋਈ ਕੋਈ ਨਹੀਂ ਲਵਾਉਣਾ ਚਾਹੁੰਦਾ ਤਾਂ ਨਾ ਵੀ ਲਵਾਵੇ, ਤਾਂ ਵੀ ਕੋਈ ਚੱਕਰ ਨਹੀਂ। ਸੋ ਕਿਉਂਕਿ ਇਹ ਵਿਦਆਊਟ ਲਾਈਨਿੰਗ ਸੂਟ ਨੇ। ਆ ਲਓ, ਕਲਰ ਚੈੱਕ ਕਰੋ, ਚਾਰੇ ਚਾਰੇ ਰੰਗ ਜ਼ਬਰਦਸਤ ਨੇ, ਜ਼ਬਰਦਸਤ ਕਲਰ ਨੇ। ਆ ਲਓ, ਲਾਜਵਾਬ ਸ਼ੇਡ ਨੇ। ਸੋ ਸੂਟ ਕਿਵੇਂ ਲੱਗਿਆ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਪਲੀਜ਼, ਸਭ ਨੂੰ ਬੇਨਤੀ ਹੈ। ਲਓ ਜੀ, ਆ ਗਿਆ ਕਲਰ ਗ੍ਰੀਨ, ਆ ਗਿਆ ਇਸ ਦਾ ਵਿੱਚ ਨਵਾਂ ਜਿਹਾ ਸ਼ੇਡ, ਆ ਗਿਆ ਇਸ ਦੇ ਵਿੱਚ ਮਸਟਰਡ ਗੋਲਡਨ ਜਿਹਾ ਸ਼ੇਡ, ਇੱਕ ਆ ਗਿਆ ਗਾਜਰੀ ਸ਼ੇਡ, ਬੜਾ ਪਿਆਰਾ ਸ਼ੇਡ ਆ। ਕਲਰ ਦੇਖੋ, ਰੇਟ ਰਹਿਣਾ ਅਠਾਰਾਂ ਸੌ ਪੰਜਾਹ ਰੁਪਏ ਜੀ, ਅਠਾਰਾਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਦੇਗਾ। ਲੋ ਜੀ, ਨੈਕਸਟ ਆਰਟੀਕਲ ਆ ਰਿਹਾ, ਬੜਾ ਸ਼ਾਨਦਾਰ। ਪ੍ਰਿੰਟਿੰਗ ਦੇਖੋ ਤੁਸੀਂ, ਮੈਂ ਕਹਿੰਦਾ ਡਿਜ਼ਾਈਨਿੰਗ ਪਾਕਿਸਤਾਨੀ ਪ੍ਰਿੰਟਿੰਗ ਹੈ। ਐਦਾਂ ਦੀ ਆਈਟਮਾਂ ਪੱਚੀ ਛੱਬੀ ਸੌ ਰੁਪਏ ਤੋਂ ਘੱਟ ਮਿਲਦੀਆਂ ਨਹੀਂ, ਗਰੰਟੀ ਆ। ਚੈੱਕ ਕਰੋ, ਪ੍ਰਿੰਟ ਦਿਖਾਓ ਭਾਜੀ। ਲਾਜਵਾਬ ਆਰਟੀਕਲ ਹੈ, ਲਾਜਵਾਬ ਕਲਰ ਸ਼ੇਡ ਹੈ, ਨੈਕ ਤੇ ਵਰਕ ਕਰਿਆ ਹੋਇਆ। ਆ ਦੇਖੋ, ਸਾਰਾ ਪ੍ਰਿੰਟ ਦੇ ਉੱਤੇ ਘੇਰੇ ਤੇ ਕੰਮ ਚੈੱਕ ਕਰਾਓ, ਸਾਰਾ ਸਾਰਾ ਥ੍ਰੈਡ ਵਰਕ। ਬਿਊਟੀਫੁਲ ਆਰਟੀਕਲ ਹੈ, ਮੈਚਿੰਗ ਬਾਟਮ ਹੈ pure ਕਾਟਨ ਦੀ। ਸੂਟ ਪਾਓਗੇ, ਯਾਦ ਕਰੋਗੇ Amritsariya mal jain ਦੇ ਸਟੋਰ ਨੂੰ। ਆਪਾਂ ਹਮੇਸ਼ਾ ਤੁਹਾਡੇ ਵਾਸਤੇ ਪ੍ਰੀਮੀਅਮ ਆਈਟਮਾਂ ਹੀ ਲੈ ਕੇ ਆਣੀਆਂ ਨੇ। ਆ ਚੈੱਕ ਕਰੋ, ਆ ਦੁਪੱਟਾ, ਆਏ ਹਾਏ ਹਾਏ, ਪ੍ਰਿੰਟਿੰਗ ਜ਼ਬਰਦਸਤ ਪ੍ਰਿੰਟਿੰਗ ਦੁਪੱਟੇ ਦੀ। ਸ਼ੇਡ ਲੈ ਕੇ ਆਇਆ ਤਿੰਨ ਤੋਂ ਚਾਰ ਔਰ ਚਾਰੇ ਰੰਗ ਇੱਕ ਤੋਂ ਇੱਕ ਜੀ, ਇੱਕ ਤੋਂ ਇੱਕ ਰੰਗ ਨੇ। ਆ ਲਓ, ਚੈੱਕ ਕਰੋ, ਸੈਕਿੰਡ ਸ਼ੇਡ ਆ ਰਿਹਾ ਗ੍ਰੀਨ ਸ਼ੇਡ, ਕਿੰਨਾ ਪਿਆਰਾ ਸ਼ੇਡ ਹੈ, ਯੂਨੀਕ ਸ਼ੇਡ ਆ ਰਿਹਾ, ਬਿਲਕੁਲ ਯੂਨੀਕ ਸ਼ੇਡ। ਆਏ ਹਾਏ, ਬਿਊਟੀਫੁਲ ਕਲਰ। ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਗ੍ਰੀਨ ਸ਼ੇਡ ਆ ਰਿਹਾ, ਡਿਫਰੈਂਟ ਸ਼ੇਡ ਆ, ਬਿਲਕੁਲ ਡਿਫਰੈਂਟ ਸ਼ੇਡ। ਆ ਲਓ, ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਗ੍ਰੀਨ ਸ਼ੇਡ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਮੈਂ ਦੁਪੱਟੇ, ਸ਼ਰਟਾਂ ਸਾਰੀਆਂ ਓਪਨ ਕਰਕੇ ਜਾਵਾਂਗੀ ਤਾਂ ਕਿ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਪਤਾ ਲੱਗੇ ਵੀਡੀਓ ਦੇ ਵਿੱਚ ਹੀ, ਕਿ ਤੁਹਾਨੂੰ ਫੋਟੋ ਮੰਗਣ ਦੀ ਲੋੜ ਹੀ ਨਾ ਪਵੇ ਕਿ ਭਾਜੀ ਇੱਥੇ ਕਮੀ ਰਹਿ ਗਈ ਆ। ਆਪਾਂ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡਣੀ। ਆ ਚੈੱਕ ਕਰੋ ਮਸਟਰਡ ਕਲਰ, ਕਲਰ ਦੇਖੋ ਕਿੰਨਾ ਪਿਆਰਾ, ਲਾਜਵਾਬ ਸ਼ੇਡ ਹੈ ਜੀ, ਲਾਜਵਾਬ ਸ਼ੇਡ। ਆਏ ਹਾਏ, beautiful colour, top classic shade ਨੇ ਸਾਰੇ। ਸਭ ਤੋਂ ਵੱਡੀ ਗੱਲ, ਕੁਆਲਿਟੀ ਬਹੁਤ ਫਾਈਨ ਹੈ, ਪ੍ਰੀਮੀਅਮ ਕੁਆਲਿਟੀ ਹੈ, pure ਕਾਟਨ, ਜਿਵੇਂ ਮਰਜ਼ੀ ਜੀ ਭਰ ਕੇ ਹੰਡਾ ਲਓ, ਕੋਈ ਰੰਗ ਦੀ ਸ਼ਿਕਾਇਤ ਨਹੀਂ ਕਿਸੇ ਤਰ੍ਹਾਂ ਦੀ। ਬ੍ਰਾਂਡਡ ਆਈਟਮ ਹੋਏਗੀ, ਨਾਲੇ ਨਾਨ ਬ੍ਰਾਂਡ ਆਈਟਮ ਨਹੀਂ ਹੈਗੀ, ਬ੍ਰਾਂਡ ਦੇ ਸੂਟ ਨੇ। ਆ ਲਓ, ਆ ਚੈੱਕ ਕਰੋ, ਦੁਪੱਟਾ ਦੇਖੋ, ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ। ਇੱਕ ਸ਼ੇਡ ਆ ਗਿਆ ਜੀ ਆਹ ਵਾਲਾ, ਇਹ ਆ ਰਿਹਾ ਮਸਟਰਡ ਮਹਿੰਦੀ ਦਾ ਕਲਰ ਹੈ, ਯੂਨੀਕ ਜਿਹਾ ਸ਼ੇਡ ਹੈ, ਡਿਫਰੈਂਟ ਸ਼ੇਡ ਹੈ। ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਪਿੰਕ ਕਲਰ। ਕਲਰ ਆਪਦਾ ਕੋਈ ਵੀ ਬਾਏ ਕਰ ਲਿਓ। ਬਸ ਇੱਕ ਸਭ ਨੂੰ ਬੇਨਤੀ ਹੈ, ਆਰਡਰ ਲਈ ਸਾਡਾ ਡਿਸਕ੍ਰਿਪਸ਼ਨ 'ਚ ਨੰਬਰ ਪਾਇਆ ਹੋਇਆ, ਸਾਡੇ ਦੋ ਨੰਬਰ ਆ, ਟ੍ਰਿਪਲ ਜ਼ੀਰੋ ਅੱਠ ਚਾਰ ਵਾਲਾ ਤੇ ਇੱਕ ਤਿੰਨ ਸੌ ਬੱਤੀ ਵਾਲਾ ਪਿੱਛੇ। ਇਹ ਦੋ ਨੰਬਰਾਂ ਤੇ ਆਰਡਰ ਕਰਨਾ। ਸਾਡੇ ਡਿਸਕ੍ਰਿਪਸ਼ਨ 'ਚ ਦੋਨੋਂ ਨੰਬਰ ਪਾਏ ਹੋਏ ਆ, ਆਪਣਾ ਆਰਡਰ ਤੁਸੀਂ ਉੱਥੇ ਪਲੇਸ ਕਰਨਾ। ਸਿੱਧਾ ਸਕਰੀਨਸ਼ਾਟ ਲਵੋ, ਜਿਹੜਾ ਚਾਹੀਦਾ ਉਹਦਾ WhatsApp ਕਰ ਦਿਓ, ਨਾਲ ਦੀ ਨਾਲ ਤੁਹਾਡਾ ਆਰਡਰ ਬੁੱਕ ਹੋ ਜਾਏਗਾ ਅਗਰ ਸੂਟ ਅਵੇਲੇਬਲ ਹੈ ਤਾਂ। ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਆਰਡਰ ਕਰੋ ਆਪਣਾ। ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਪ੍ਰਿੰਟਿੰਗ, ਇੱਕ ਤੋਂ ਇੱਕ ਆਈਟਮਾਂ ਲੈ ਕੇ ਆਇਆ। ਆ ਚੈੱਕ ਕਰੋ, ਕਲਰ ਦੇਖੋ ਕਿੰਨਾ ਪਿਆਰਾ ਆ ਰਿਹਾ। ਪਿੰਕ ਸ਼ੇਡ ਆ ਰਿਹਾ, ਨਵਾਂ ਮਸਟਰਡ ਮਹਿੰਦੀ ਦਾ ਸ਼ੇਡ ਆ ਰਿਹਾ, ਗ੍ਰੀਨ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਆ ਰਿਹਾ, ਫਰੋਜ਼ੀ ਸ਼ੇਡ। ਕਲਰ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਸੋਹਣੇ ਆ। ਲਓ ਜੀ, ਨੈਕਸਟ ਡਿਜ਼ਾਈਨ ਲੈ ਕੇ ਆਇਆ, ਦੋ ਡਿਜ਼ਾਈਨ ਹੋਰ ਰਹਿ ਗਏ ਆ, ਵੀਡੀਓ ਲਾਸਟ ਤੱਕ ਦੇਖਿਓ। ਆ ਡਿਜ਼ਾਈਨ ਬੜਾ ਸ਼ਾਨਦਾਰ ਆ ਜਿਹੜਾ ਮੈਂ ਲੈ ਕੇ ਆਇਆ, ਆ ਚੈੱਕ ਕਰੋ। ਵਾਹ ਜੀ ਵਾਹ, beautiful article, pure cotton, premium quality, without lining suit, digital print ਦੇ ਉੱਤੇ ਸਾਰਾ ਥ੍ਰੈਡ ਵਰਕ, ਨੈਕ ਤੇ ਆ ਰਿਹਾ ਵਰਕ ਜੀ, ਆ ਰਿਹਾ ਘੇਰੇ ਤੇ ਕੰਮ। ਪ੍ਰਿੰਟਿੰਗ ਬਹੁਤ ਮਸਤ ਹੈ, ਪ੍ਰੋਪਰ ਸਲੀਵਸ ਤੇ ਪ੍ਰਿੰਟਿੰਗ ਆ ਰਹੀ ਹੈ, ਫਰੰਟ ਔਰ ਬੈਕ ਦੀ ਪ੍ਰਿੰਟਿੰਗ ਆ ਰਹੀ ਹੈ, ਮੈਚਿੰਗ ਆ ਰਹੀ ਹੈ ਬਾਟਮ ਇਸ ਦੇ ਨਾਲ ਔਰ ਦੁਪੱਟਾ ਆ ਰਿਹਾ ਬੜਾ ਸ਼ਾਨਦਾਰ, ਪਿਓਰ ਮੋਡਾਲ ਦਾ ਦੁਪੱਟਾ, ਪਿਓਰ ਮੋਡਾਲ ਦਾ ਦੁਪੱਟਾ ਆ ਰਿਹਾ ਡਿਜੀਟਲ ਪ੍ਰਿੰਟ ਦਾ। Wow, super classic article. ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਕਾਟਨ ਪੈਣੀ ਸ਼ੁਰੂ ਹੋ ਗਈ ਹੈ ਪ੍ਰੋਪਰ, ਕਿਉਂਕਿ ਜਿਹੜੇ ਬਾਹਰ ਦੇ ਕਲਾਇੰਟ ਆ, ਉਹ ਜ਼ਿਆਦਾਤਰ ਸਾਡੇ ਤੋਂ ਪਾਰਟੀ ਵੇਅਰ ਜਾਂ ਸਿੰਥੈਟਿਕ ਫੈਬਰਿਕ ਜ਼ਿਆਦਾ ਲੈਂਦੇ ਆ, ਕਿਉਂਕਿ ਉਧਰ ਕਾਟਨ ਘੱਟ ਵੇਅਰ ਹੁੰਦੀ ਆ। ਸੋ ਆਹ ਆਪਣੇ ਇੰਡੀਆ ਦੇ ਵਿੱਚ, ਜ਼ਿਆਦਾਤਰ ਪੰਜਾਬ ਦੇ ਵਿੱਚ ਆਹ ਕਾਟਨ ਜ਼ਿਆਦਾ ਵੇਅਰ ਹੁੰਦੀ ਹੈ। ਇਹ ਦਿਨਾਂ ਵਿੱਚ ਕਾਟਨ ਪੈਣੀ ਸ਼ੁਰੂ ਹੋ ਜਾਂਦੀ ਹੈ। ਸੋ ਕਾਫੀ ਕਸਟਮਰ ਜਿਹੜੇ ਮੰਗ ਰਹੇ ਸੀਗੇ, ਕਾਫੀ ਮੇਰੀਆਂ ਭੈਣਾਂ ਜਿਹੜੀਆਂ ਬਾਹਰ ਬੈਠੀ ਨੇ, ਉਹ ਵੀ ਮੰਗ ਰਹੀਆਂ, ਭਾਜੀ ਇਹ ਸਾਡੇ, ਮੈਂ ਆਪਣੀ ਸਿਸਟਰ ਵਾਸਤੇ ਲੈਣਾ, ਮੈਂ ਆਪਣੀ ਮਦਰ ਲਈ ਲੈਣਾ। ਤੁਸੀਂ ਜਿੰਨਾ ਮਰਜ਼ੀ ਲਈ ਸੂਟ ਲੈ ਲਓ, ਸੂਟ pure ਕਾਟਨ ਦੇ, ਵਿਦਆਊਟ ਲਾਈਨਿੰਗ, ਪ੍ਰੀਮੀਅਮ ਕੁਆਲਿਟੀ ਹੈ ਜੀ। ਆਹ ਚੈੱਕ ਕਰੋ, ਸੈਕੰਡ ਸ਼ੇਡ ਕਿੰਨਾ ਪਿਆਰਾ ਆ ਰਿਹਾ, ਪਿੰਕ ਕਲਰ, ਯੂਨੀਕ ਕਲਰ। ਮੈਂ ਕਹਿੰਦਾ ਫਲੋਰੋਸੈਂਟ ਸ਼ੇਡ ਲੈ ਕੇ ਆਇਆ, ਸਮਰ ਸਪੈਸ਼ਲ ਕਲਰ ਚਾਰਟ ਹੈ ਜੀ ਇਹ, ਸਮਰ ਸਪੈਸ਼ਲ। ਆਹਾ, ਕੀ ਬਾਤ ਹੈ! ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਹੋਏਗਾ। ਦੁਪੱਟੇ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ, ਪਿਓਰ ਮੋਡਾਲ ਦਾ ਦੁਪੱਟਾ ਹੈ। ਲੋ ਜੀ, ਨੈਕਸਟ ਸ਼ੇਡ ਚੈੱਕ ਕਰੋ, ਕਿੰਨਾ ਸੋਹਣਾ ਸ਼ੇਡ ਹੈ ਇਹ ਆ ਰਿਹਾ। ਨਾ ਤਾਂ ਇਹ ਫਰੋਜ਼ੀ ਹੈ, ਨਾ ਇਹ ਡਿਫਰੈਂਟ ਜਿਹਾ ਸ਼ੇਡ ਹੈ, ਸੀ ਗ੍ਰੀਨ ਫਰੋਜ਼ੀ ਦਾ ਕਲਰ ਕਹਿ ਸਕਦੇ ਆਪਾਂ ਇਹਨੂੰ, ਯੂਨੀਕ ਜਿਹਾ ਸ਼ੇਡ ਹੈ, ਫਲੋਰੋਸੈਂਟ ਜਿਹਾ ਕਲਰ ਹੈ। ਪ੍ਰਿੰਟਿੰਗ ਬਹੁਤ ਮਸਤ ਹੈ, ਲੈ ਦੇ ਦੇ। ਪ੍ਰਿੰਟਿੰਗ ਬਹੁਤ ਮਸਤ ਹੈ, ਜ਼ਬਰਦਸਤ ਪ੍ਰਿੰਟਿੰਗ ਹੈ। ਬਸ ਬਸ ਉਧਰ ਦੇ ਦੇ। ਵਾਹਿਗੁਰੂ।
ਕੌਣ ਗਿਣ ਗਏ?
ਬਹੁਤ ਪਿਆਰੀ ਪ੍ਰਿੰਟਿੰਗ ਹੈ, ਮੈਚਿੰਗ ਬਾਟਮ ਹੈ ਔਰ ਨਾਲ ਦੁਪੱਟਾ ਆ ਰਿਹਾ ਬਹੁਤ ਸੋਹਣਾ। ਆ ਚੈੱਕ ਕਰੋ। ਮੇਰੀ ਤਾਂ ਕੋਸ਼ਿਸ਼ ਇਹ ਰਹਿੰਦੀ ਹੈ ਕਿ ਤੁਹਾਨੂੰ ਹਰ ਚੀਜ਼ ਨਵੀਂ ਤੋਂ ਨਵੀਂ ਦਵਾਂ ਜੀ, ਕਿ ਤੁਹਾਡਾ ਮਨ ਖੁਸ਼ ਰਵੇ ਕਿ ਹਾਂ, ਅਸੀਂ Amritsariya mal jain ਤੋਂ ਸ਼ਾਪਿੰਗ ਕਰ ਰਹੇ ਹਾਂ। ਆ ਲਓ, ਚੈੱਕ ਕਰੋ। ਇੱਕ ਆ ਗਿਆ ਆਹ ਵਾਲਾ ਕਲਰ, ਨਾ ਤਾਂ ਮਤਲਬ ਡਿਫਰੈਂਟ ਸ਼ੇਡ ਆ, ਸੀ ਗ੍ਰੀਨ ਸਕਾਈ ਦਾ ਕਲਰ ਹੈ। ਇੱਕ ਆ ਗਿਆ ਪਿੰਕ ਸ਼ੇਡ, ਜ਼ਬਰਦਸਤ ਕਲਰ ਨੇ ਜੀ। ਇੱਕ ਆ ਗਿਆ ਪਰਪਲ ਸ਼ੇਡ। ਲਓ ਜੀ, ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਆ ਵੀ ਡਿਜ਼ਾਈਨ ਲਾਜਵਾਬ ਹੈ। ਆਏ ਹਾਏ ਹਾਏ, ਕੀ ਬਾਤ ਹੈ! ਆ ਚੈੱਕ ਕਰਾਣਾ ਤੁਹਾਨੂੰ ਕੁਛ ਅਲੱਗ ਚੀਜ਼। ਆ ਲਓ, ਆ ਚੈੱਕ ਕਰੋ, ਫਰੰਟ ਦੇ ਮਿਡਲ ਦੇ ਵਿੱਚ ਡਿਜ਼ਾਈਨਿੰਗ ਚੈੱਕ ਕਰਾਓ। ਆ ਪ੍ਰਿੰਟਿੰਗ ਦਿਖਾਓ ਕਿੰਨੀ ਸ਼ਾਨਦਾਰ ਬਣੀ ਹੋਈ ਹੈ ਔਰ ਕਲਰ ਡਿਜ਼ਾਈਨ ਮੈਂ ਕਹਿੰਦਾ ਲਾਜਵਾਬ ਹੈ ਜੀ, ਬਹੁਤ ਸੋਹਣਾ। ਸਾਰੇ ਡਿਜ਼ਾਈਨ ਇੱਕ ਤੋਂ ਇੱਕ ਨੇ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ। ਆ ਬੈਕ ਤੇ ਪ੍ਰਿੰਟਿੰਗ ਆ ਰਹੀ ਹੈ। ਗਜਬ ਆਈਟਮ ਹੈ, ਜ਼ਬਰਦਸਤ ਆਈਟਮ ਹੈ, ਜ਼ਬਰਦਸਤ। Pure cotton, premium quality, latest collection ਲੈ ਕੇ ਆਇਆ, ਲੇਟੈਸਟ। ਆਏ ਹਾਏ ਹਾਏ, ਚੈੱਕ ਕਰੋ ਦੁਪੱਟਾ ਇਹਦਾ। ਹਜੇ ਪੀਸ ਆਏ ਆ, ਹਜੇ ਆਏ ਆ, ਲਿਫਾਫੇ ਨਿਕਲ ਰਹੇ ਆ। ਆ ਦੁਪੱਟੇ ਤੁਹਾਡੇ ਸਾਹਮਣੇ ਖੋਲ ਰਹੇ ਆ। ਦੇਖੋ, ਚੈੱਕ ਕਰੋ, ਸ਼ੇਡ ਚੈੱਕ ਕਰੋ ਇਸਦੇ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਜੀ ਗੋਲਡਨ ਸ਼ੇਡ, ਮਹਿੰਦੀ ਗੋਲਡਨ ਜਿਹਾ ਕਲਰ ਹੈ, ਨਵਾਂ ਜਿਹਾ ਸ਼ੇਡ ਹੈ। ਅਠਾਰਾਂ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ ਜੀ ਇਸ ਦਾ, ਅਠਾਰਾਂ ਸੌ ਪੰਜਾਹ ਰੁਪਏ। ਆ ਦੇਖੋ, ਆ ਆ ਗਿਆ ਜੀ ਇਸ ਦਾ ਦੁਪੱਟਾ। ਇੱਕ ਸ਼ੇਡ ਆਊਗਾ ਜੀ ਇਸ ਦੇ ਵਿੱਚ, ਆ ਵਾਲਾ ਨਵਾਂ ਸ਼ੇਡ, ਸੀ ਗ੍ਰੀਨ ਕਲਰ। ਆਹ ਕਲਰ ਦਾ ਫੈਸ਼ਨ ਬਹੁਤ ਹੈ। ਇਹ ਕਲਰ ਦਾ ਵੈਸੇ ਸਮਰ ਦੇ ਵਿੱਚ ਸਭ ਤੋਂ ਜ਼ਿਆਦਾ ਸੇਲ ਹੁੰਦਾ ਕਲਰ ਇਹ, ਕਿਉਂਕਿ ਕਲਰ ਬਹੁਤ ਸੋਹਣਾ। ਆ ਲਓ, ਇੱਕ ਆ ਰਿਹਾ ਆਹ ਵਾਲਾ ਸ਼ੇਡ। ਦੁਪੱਟੇ ਮੈਂ ਸਭ ਦੇ ਹੀ ਓਪਨ ਕਰਕੇ ਜਾਊਂਗਾ, ਕਿਉਂਕਿ ਤੁਹਾਨੂੰ ਪ੍ਰੋਪਰ ਪਤਾ ਲੱਗੇ, ਤਾਂ ਕਿ ਤੁਸੀਂ ਨਾ ਕਹੋ ਭਾਜੀ ਪ੍ਰੋਪਰ ਇਸ 'ਚ ਕਮੀ ਰਹਿ ਗਈ, ਇਹ ਚੀਜ਼ ਦਿਖਾਈ ਨਹੀਂ ਤੁਸੀਂ। ਆ ਲਓ, ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਗ੍ਰੀਨ ਸ਼ੇਡ। ਲੋ ਜੀ, ਚਾਰ ਦੇ ਚਾਰ ਰੰਗ ਜ਼ਬਰਦਸਤ ਆ। ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਆਪਦਾ ਬਾਏ ਕਰ ਲਓ ਫਟਾਫਟ। ਬੁਕਿੰਗ ਕਰਾਣੀ ਹੈ ਤੁਸੀਂ, ਡਿਸਕ੍ਰਿਪਸ਼ਨ ਵਿੱਚ ਦੋਨੋਂ ਨੰਬਰ ਪਾਏ ਹੋਏ ਆ, ਦੋਨੋਂ ਨੰਬਰ WhatsApp ਤੇ ਹੈਗੇ ਆ। ਸਕਰੀਨਸ਼ਾਟ ਲੈ ਕੇ ਆਪਣਾ WhatsApp ਤੇ ਆਰਡਰ ਕਰਾ ਸਕਦੇ ਹੋ। ਰੇਟ ਰਹਿਣਾ ਅਠਾਰਾਂ ਸੌ ਪੰਜਾਹ ਰੁਪਏ। ਸਾਡੇ ਦੋ ਨੰਬਰ ਆ, ਮੈਂ ਬੋਲ ਕੇ ਵੀ ਚਲਾ ਜਾਂਦਾ, ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ, ਅੱਠ ਪੰਜ ਦੋ ਅੱਠ ਤਿੰਨ ਜ਼ੀਰੋ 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 ਅੱਠ ਚਾਰ। ਇਹ ਦੋ ਨੰਬਰਾਂ ਤੇ WhatsApp ਚੱਲਦਾ, ਅਠੱਤਰ ਤਿੰਨ ਸੱਤਰ ਪੰਦਰਾਂ ਤਿੰਨ ਬੱਤੀ, ਪਚਾਸੀ ਦੋ ਤਿਰਾਸੀ ਜ਼ੀਰੋ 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 ਚੁਰਾਸੀ। ਆ ਦੋ ਨੰਬਰਾਂ ਤੇ WhatsApp ਆਪਣਾ ਸਕਰੀਨਸ਼ਾਟ ਭੇਜੋ। ਕੋਈ ਵੀ ਆਰਡਰ ਕਰਨਾ ਸੂਟ ਤਾਂ ਕੋਈ ਵੀ ਸਕਰੀਨਸ਼ਾਟ ਲੈ ਲਓ ਆਪਣਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। ਬਾਕੀ ਵਿਜ਼ਿਟ ਕਰਨਾ ਚਾਹੁੰਦੇ ਹੋ, ਵਿਜ਼ਿਟ ਲਈ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੇੜੇ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਸੋ ਵੀਡੀਓ ਨੂੰ ਹੁਣ ਸ਼ੇਅਰ ਕਰ ਦਿਓ। ਧੰਨਵਾਦ ਜੀ।